ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ, ਤਾਂ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आएगा।
ਪਿੱਛੇ ਖੜੇ ਛੋਟੇ ਹਾਥੀ ਬਿਠਾ ਕੇ ਮੈਨੂੰ ਦੂਰ ਛੱਡ ਆਓ, ਕਿੱਥੇ ਸੇਮ ਦੀ ਰੇਂਜ ਨਾ ਆਵੇ। ਨੱਚ ਵੀਰ, ਖੁੱਲ ਕੇ ਨੱਚ, ਤੇਰਾ ਨੱਚਣਾ ਬਣਦਾ। ਦੇਖ ਸਾਲਾ ਕਿਵੇਂ ਖੁਸ਼ੀ ਹੁੰਦਾ ਸਾਨੂੰ ਦੁੱਖ ਦੇਖ ਕੇ। ਤੁਸੀਂ ਤੀਹ ਨੂੰ ਰੋਈ ਜਾਂਦੇ, ਮੈਂ ਤੇਤੀਆਂ ਦਾ ਹੋ ਗਿਆ। ਘਰ ਦੇ ਹਜੇ ਕਹੀ ਜਾਂਦੇ ਤੈਨੂੰ ਕਿਸੇ ਨੇ ਕੁੜੀ ਨਹੀਂ ਦੇਣੀ। ਮੈਂ ਤਾਂ ਬਹੁਤ ਪਹਿਲਾਂ ਉਮੀਦ ਛੱਡੀ ਬੈਠਾ ਏ। ਬਸ ਹੁਣ ਸਾਡਾ ਭੋਗ ਪੈਣਾ, ਵਿਆਹ ਦੀ ਉਮਰ ਲੰਘ ਗਈ। ਮੈਂ ਤਾਂ ਪੈਨਸ਼ਨ ਦਾ ਫਾਰਮ ਭਰ ਆਵਾਂ ਫਿਰ। ਜਿਹੜਾ ਪਿੱਛੇ ਛੋਟਾ ਹਾਥੀ ਖੜਾ ਵੀਰ, ਲਿਆ ਕੇ ਚਾੜਾ ਦੇ ਮੇਰੇ। ਤੁਹਾਡੇ ਇਹਨਾਂ ਲੱਛਣਾਂ ਕਰਕੇ ਸਾਰੀ ਜ਼ਿੰਦਗੀ ਮੇਰੀ comment ਪੜ੍ਹਨ 'ਚ ਲੰਘ ਗਈ।
ਤੂੰ ਖੁਦ ਨੂੰ ਫੁੱਲ ਸਮਝਦੀ ਏ, ਉਹ ਭੌਰਿਆਂ ਤੋਂ ਵੀ
ਹੜ੍ਹ ਦਾ ਪਾਣੀ ਉਤਰਨ ਤੋਂ ਬਾਅਦ ਐਦਾਂ ਦੇ ਕੀੜੇ ਨਿਕਲਦੇ ਆ। ਸਾਰੇ ਫੁੱਲ ਤਾਂ ਕਮੀਜ਼ ਤੇ ਲਾ ਲਏ ਇਹਨੇ।
ਵੱਧ ਕੇ ਨੀ ਰਸ ਪੀ ਜਾਣਾ ਇਹਨਾਂ ਭੌਰਿਆਂ ਨੇ, ਤੈਨੂੰ ਤੁਰ ਜਾਣਾ ਏ
ਬੀਬੋ ਭੂਆ ਦਾ ਭਤੀਜਾ। ਇੱਕ ਆ ਗਿਆ ਫੁੱਲਾਂ ਵਾਲਾ ਟੈਂਪੂ।
ਛੱਡ ਕੇ ਨੀ। ਤੂੰ ਬਣ ਕੇ ਹੁਸਨ ਹਨੇਰੀ ਜਿਨ੍ਹਾਂ ਦੇ ਉੱਤੇ ਝੁੱਲੀ ਫਿਰਦੀ ਏ।
ਬੱਬੂ ਮਾਨ ਦੇ ਨਨਾਣ ਦਾ ਮੁੰਡਾ। ਇਹ ਉਹੀ ਪਹਾੜੀ ਬੱਕਰਾ ਜਿਹਦਾ ਅਚਾਰ ਬਣਦਾ ਵਾ। ਪਿੱਛੇ ਨਾ ਹੋਈ, ਪਿੱਛੇ ਨਛੱਤਰ ਗਿੱਲ ਬੈਠਾ।
ਸੰਗ ਸੰਗ ਮੈਂ ਨੱਚਦੀ ਤੇ ਕਿੰਨਾ ਸੋਹਣਾ ਨੱਚਦਾ ਏ ਤੂੰ ਤੇਰੇ ਨਾਲ।
ਮੈਂ ਵੀ ਆਹ ਸਾਲ ਵੇਖਣਾ, ਚੜ੍ਹਦੇ ਸਿਆਲ ਫਾਹਾ ਲੈ ਲੈਣਾ। ਗਰਦਨ ਤਾਂ ਐਵੇਂ ਹਿਲਾਉਂਦਾ ਜਿਵੇਂ ਨਾਈ ਧਾਗਾ ਲਾਉਂਦਾ ਹੁੰਦਾ।
ਮੈਂ ਜੱਚਦੀ ਤੇ ਤੇਰੇ ਨਾਲ ਜੱਚਦਾ ਏ ਤੂੰ, ਤੇਰੇ ਨਾਲ ਮੈਂ
ਬਾਈ ਇੱਕ ਵਾਰ ਨੱਚ ਲਾ, ਬਾਅਦ ਚ ਵਿਚੋਲੇ ਦਾ ਨੰਬਰ ਸੈਂਡ ਕਰਦੀ। ਬਾਈ ਤੁਹਾਡੇ ਘਰ ਜਿਹੜੀ ਮੋਟਰ ਲੱਗੀ ਐ, ਇਹਦੇ ਪਾਈਪ ਨਾਲ ਸਾਨੂੰ ਫਾਹ ਦੇ ਦੇ।
ਤੇ ਤੇਰੇ ਨਾਲ ਜੱਚਦਾ ਏ ਤੂੰ।
ਲੱਕੀ ਖਤਮ ਹੋ ਗਿਆ ਸਾਰਾ ਕੁਝ। ਗਿਆਨੀ, ਜਿਹੜੀ ਪਿੱਛੇ ਵਾਲੀ ਤਾਰ ਆ ਬਿਜਲੀ ਦੀ, ਉਹਨਾਂ ਸਾਨੂੰ ਫਾਹ ਦੇ ਦੇ।
ਇੰਸਟਾ ਤੇ ਨਾਲ ਤੇਰਾ ਨੇਮ ਪਾਉਣਾ ਮੈਂ, ਕਾਗਜ਼ਾਂ 'ਚ ਤੇਰਾ ਸਰਨੇਮ
ਬਾਬੇ ਚਾਹ ਤਾਂ ਪੀ ਲੈਣ ਦਿਆ ਕਰੋ। ਕਿੱਥੇ ਮਰ ਗਏ ਸਾਰੇ ਗਾਲਾਂ ਦੇਣ ਵਾਲੇ?
ਚ ਤੇਰਾ ਸਰਨੇਮ ਲਾਉਣਾ ਮੈਂ, ਆਕੜ ਤੇਰੀ ਦਾ ਵੇ ਮੈਂ ਮਾਣ ਰੱਖ ਲਊਂ ਮੈਂ।
ਵੀਰ ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਜੋ ਮਰਜ਼ੀ ਪਾਓ, ਪਰ ਵਿਚੋਲੇ ਦਾ ਨੰਬਰ ਦੇ ਦੀ।
ਮੈਂ ਵੀ ਕਦੇ ਗੁੱਸੇ ਗੱਸੇ ਹੋਈ ਚੱਲ ਲਈ, ਨਿੱਕੇ ਨਿੱਕੇ ਚਾਅ ਤੇਰੀ ਜੱਟੀ ਦੇ।
ਉਹਦਾ ਨਾਮ ਲਾ ਦੇ ਤੇ ਸਾਨੂੰ ਫਾਹ ਲਾ ਦੇ। ਜੀ ਲੈਣ ਤੋਂ ਜਿਹੜੇ ਚਾਰ ਕੁ ਦਿਨ ਹੈਗੇ ਆ।
ਹੋ ਧਰਤੀ ਤੇ ਮੇਰੇ ਪੈਰ ਨਹੀਂ ਲੱਗਦੇ, ਖਿਲ ਗਿਆ ਲੂ ਲੂ।
ਉਹ ਰੱਬਾ, ਅਸੀਂ ਕੀ ਮਾਂ ਮਾਰੇ ਤੇਰੇ? ਅਸੀਂ ਵੀ ਇਸੇ ਆਸ 'ਚ ਮਰ ਜਾਣਾ ਕਿ ਸਾਨੂੰ ਕੋਈ ਮਿਲੂਗੀ। ਫਿਰ ਮੱਖਣੀ ਤਾਂ ਸਹੀ ਆ, ਪਰ ਆਪਾਂ ਕੀ ਆ?
ਨੀ ਪੱਕੇ ਰੰਗ ਦੇ ਮੁੰਡੇ ਨੂੰ ਮਿਲੀ ਮੱਖਣੀ ਵਰਗੀ ਤੂੰ ਨੀ ਪੱਕੇ।
ਚੰਗੀ ਫਸਲ ਨੂੰ ਕੀੜਾ ਖਾ ਜਾਂਦਾ। ਰੱਬਾ, ਮੇਰਾ ਹਿਸਾਬ ਕਰ ਦੇ ਬਸ। ਸਰਕਾਰ ਨੂੰ ਬੇਨਤੀ ਹੈ, ਘਰ ਘਰ ਸਪਰੇਅ ਦੀ ਬੋਤਲਾਂ ਦਿੱਤੀਆਂ ਜਾਣ।
ਵੈਰ ਵੀ ਨਹੀਂ, ਉਹ ਵੀ ਮੇਰੇ ਨਾਲੋਂ ਖਾ ਕੇ ਖਾਰ ਬੈਠਿਆ। ਕੋਈ ਸਾਡੇ ਬਾਰੇ ਦਿਲ
ਪਹਿਲਾਂ ਤਾਂ ਪੰਪ ਦੇਣ ਵਾਲਾ ਲੱਭੋ। ਦੇਖੀ ਬਾਈ, ਬਾਂਹ ਨਾ ਕਢਾ ਲਵੀਂ। ਵੀਰ ਨੂੰ ਦੌਰਾ ਪਿਆ ਲੱਗਦਾ।
ਚ ਭੁਲੇਖਾ ਰੱਖਿਆ, ਦੱਸਦੀ ਤੂੰ ਅਸੀਂ ਵੀ ਤਿਆਰ ਬੈਠਿਆ। ਜੇ ਕੋਈ ਸਾਡੇ ਬਾਰੇ ਦਿਲ
ਪਾਸਪੋਰਟ ਸਾਈਜ਼ ਬਦਮਾਸ਼। ਬਰਬਰੀ ਨਾ ਨਾ ਫੁੱਲਬਰੀ। ਮੰਮੀ ਨੇ ਆ ਕੇ ਐਦਾਂ ਹੀ ਮਾਰਨੀ ਆ ਬਸ।
ਜਾਂ ਮੈਂ ਤੇਰੀ ਜਾਂ ਘਰਦਿਆਂ ਦੀ, ਦੱਸ ਹੋਵਾਂ ਕਿਸ ਫਿਰਦੀ।
ਓਏ ਅੱਜ ਫਿਰ ਮੁੱਕਰ
ਬਾਈ, ਜੋ ਪਿੱਛੇ ਮੰਜਾ ਉਹਦਾ ਪਾਵਾ ਪੱਟ ਕੇ ਸਾਨੂੰ ਦੇ ਦੇ। ਵੀਰੇ, ਪਿੱਛੇ ਕੰਧ ਤੋਂ ਰੋੜਾ ਚੱਕ ਕੇ ਸਾਡੇ ਸਿਰ 'ਚ ਮਾਰ।
ਮੁੱਕਰ ਗਈ, ਸਹੁੰ ਖਾ ਕੇ ਮੇਰੇ ਸਿਰ ਦੀ, ਨੀ ਅੱਜ ਫਿਰ ਮੁੱਕਰ ਗਈ ਸਹੁੰ
ਮੈਨੂੰ ਲੱਗਦਾ ਸਾਡੇ ਘਰ ਦੇ ਵੱਡਾ ਕਰਕੇ ਵੇਚਣਗੇ। ਪਿੱਛੇ ਕੰਧ ਦੇੜ ਕੇ ਸਾਡੇ ਘਰ ਵਾਲੇ ਇੱਟਾਂ ਮਾਰ।
ਗਈ, ਸਹੁੰ ਖਾ ਕੇ ਮੇਰੇ ਸਿਰ ਦੀ।
ਪਿੱਛੋਂ ਇੱਟ ਚੱਕ ਕੇ ਮੇਰੇ ਮੱਥੇ ਤੇ ਮਾਰ ਦੇ ਬਸ। ਬਰਨਾਲੇ ਰੱਸਾ ਤੋਲ ਕੇ ਮਿਲਦਾ ਸਸਤਾ, ਆਜੋ ਸਾਰੇ ਚੱਲੀਏ।
ਉਹ ਨੀ ਮੈਂ ਕੱਲ ਦਾ ਰਕਾਨੇ ਛਿੱਕਾ ਮਾਰਦਾ ਫਿਰਾਂ, ਨੀ ਮੈਨੂੰ ਲੱਗਦਾ ਏ ਯਾਦ ਤੂੰ ਹੀ ਕਰਦੀ ਹੋਏਗੀ।
ਮੰਮੀ, ਲੈ ਜਾਓ ਰੋਟੀ ਚੱਕ ਕੇ, ਮੈਂ ਨਹੀਂ ਖਾਣੀ। ਕੁੜੀਆਂ ਅੰਨੀਆਂ ਹੋਈਆਂ ਫਿਰਦੀਆਂ ਨੇ। ਕਾਲਾ ਜਾਦੂ ਨਹੀਂ, ਉਹਨੇ ਕਾਲਾ ਹੀ ਚੱਕ ਲਿਆ।
ਹੋਏਗੀ ਜਿਹੜੇ ਹਿਸਾਬ ਨਾਲ ਮੈਂ ਤੇਰੇ ਪਿੱਛੇ ਡੋਲਦਾ ਫਿਰਾਂ, ਨੀ ਪੱਕਾ ਕੋਈ ਤਾਂ ਤੂੰ ਕਾਲਾ ਜਾਦੂ ਕਰਦੀ ਹੋਏਗੀ।
ਮੈਨੂੰ ਲੱਗਦਾ ਕੋਈ ਮੈਂ ਟੂਣਾ ਟੱਪ ਗਿਆ ਵਾਂ। ਏ ਆਈ ਆਏ ਪੱਕਾ। ਸਹੀ ਗੱਲ ਆ, ਪੱਕੀ ਫਸਲ ਨੂੰ ਕੀੜਾ ਖਾ ਜਾਂਦਾ। ਹਟੀ ਨਾ ਜਿੰਨਾ ਟਾਈਮ ਮਰਦੇ ਨਹੀਂ ਅਸੀਂ।
ਖੂਹ ਵੇਖਣਾ ਤੇ ਜੱਟਾਂ ਦੀਆਂ ਜੇਬਾਂ ਵੇਖ ਲਈ, ਕਿੱਥੋਂ ਕਰਨੀਆਂ ਆਰਡਰ ਪੰਜੇਬਾਂ ਵੇਖ।
ਨਾਲੇ ਗਿਆਨੀ, ਤੈਨੂੰ ਲੱਖ ਲੱਖ ਵਧਾਈਆਂ ਤੇ ਸਾਨੂੰ ਲਾਹਨਤਾਂ। ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਸਾਲਾ ਮਰਨ ਆਉਂਦਾ ਦੇਖ ਕੇ, ਕਹਿ ਦੋ ਏ ਆਈ ਨਾਲ ਬਣੀ ਆ।
ਟਾਈਲਾਂ ਮੇਰੇ ਕਬਰਾਂ 'ਚ ਵੈਰੀ ਬੰਦ, ਥਾਣਿਆਂ 'ਚ ਫੈਲਾਂ, ਬੜੇ ਗੋਦੀਆਂ 'ਚ ਪਾਲੇ ਆ ਮੈਂ ਸ਼ੇਰਾਂ ਦੇ।
ਮੈਂ ਤਾਂ ਐਵੇਂ ਬੁਲਟ ਤੇ ਗੇੜੇ ਲਾਉਂਦਾ ਰਿਹਾ, ਇਹ ਪਤੰਦਰ ਟੈਂਪੂ 'ਚ ਲਈ ਫਿਰਦਾ। ਮੇਰੀ ਅਜੇ ਦਿਲ ਦੀ ਦਵਾਈ ਚੱਲਦੀ ਆ।
ਨਾ ਪਵੇ, ਮੈਂ ਤੈਨੂੰ ਸੁਪਨੇ 'ਚ ਵੀ ਨਹੀਂ ਛੱਡ ਸਕਦੀ, ਮੈਥੋਂ ਮਰ ਕੇ ਵੀ ਹੋਣਾ ਨਹੀਂ।
ਰੱਬਾ, ਮੈਨੂੰ ਕਾਲਾ ਹੀ ਬਣਾ ਦਿੰਦਾ। ਫੋਨ ਦਾ ਕਵਰ ਲਾ ਕੇ ਮੇਰੇ ਮੱਥੇ 'ਚ ਮਾਰ ਬਸ।
ਕਿੰਨਾ ਕਰਦੀ ਤੂੰ ਸਮੁੰਦਰਾਂ ਨੂੰ ਜਾ ਕੇ ਲਈ ਨਾਪ ਵੇ, ਬੇਸੁਰੀ ਤੇਰੇ।
ਕਲਯੁੱਗ ਨਾ ਨਾ ਕਾਲਿਆਂ ਦਾ ਯੁੱਗ। ਪੰਜਾਬ 'ਚ ਸਭ ਤੋਂ ਡੂੰਘੀ ਨਹਿਰ ਕਿਹੜੀ ਆ?
ਰਾਤ ਮੁੱਕ ਜਾਣੀ, ਮੁੱਕਣੀ ਨੀ ਗੱਲਬਾਤ।
ਬਾਈ, ਪਿੱਛੋਂ ਪਰਦੇ ਲਾ ਕੇ ਫਾਹ ਦੇ ਦੇ ਸਾਨੂੰ। ਇਹ ਤਾਂ ਸੋ ਜਾਊ, ਪਰ ਸਾਡੀ ਨੀਂਦ ਉੱਡ ਗਈ।
ਸੌਂ ਜਾ ਤੇਰੇ ਸੁਪਨੇ
ਆਉਣ ਲੱਗੀਆਂ ਵੇ ਮੈਂ ਸੌਂ।
ਸੋ ਜਾ, ਅਸੀਂ ਰੋਕਿਆ ਤੈਨੂੰ? ਕਾਸ਼ ਮੈਂ ਵੀ ਕਾਲਾ ਹੁੰਦਾ।
ਸੋਹਣੀ ਜਿਹੀ ਖਿੱਚਣੀ ਆ ਇੱਕ ਸੈਲਫੀ, ਹੱਥਾਂ ਵਿੱਚ ਹੱਥ ਪਾ ਕੇ ਨਾਲ ਤੁਰ।
ਸਾਲ ਕੁ ਹੋਰ ਨਾ ਮੰਨਦੇ, ਫੇਰ ਹੋ ਜਾਣਾ ਸੀ ਕੰਮ ਦੋਨਾਂ ਦਾ। ਛੋਟੀ ਉਮਰ 'ਚ ਵਿਆਹ ਕਿਹੜਾ ਸੌਖਾ, ਕੱਚੀ ਉਮਰੇ ਟੰਗਿਆ ਗਿਆ ਜ਼ਾਲਮਾ।
ਚੰਗਾ ਲੱਗਿਆ ਕਰੂ ਸੰਧੂ ਆਵੇ ਨਾਮ ਤੇਰੇ ਨਾਲ ਜੁੜਨਾ ਸਾਥ ਸਾਹ।
ਇਹਨਾਂ ਦੀ ਪਾਸਪੋਰਟ ਸਾਈਜ਼ ਫੋਟੋ ਵੀ ਰੱਖ ਲਓ, ਕੰਮ ਆਊਗੀ ਭੋਗ ਵੇਲੇ। ਹਲੇ ਤਾਂ ਜਲਦੀ ਹੋ ਗਿਆ ਵਿਆਹ, ਉਮਰ ਤਾਂ ਕੁਛ ਵੀ ਨਹੀਂ ਸੀ।
ਸਾਨੂੰ ਵਰਤਿਆ ਦਿਲ ਪੁਰਚਾਉਣ ਲਈ, ਅਸੀਂ ਰਹਿ ਗਏ
ਬਾਬਾ ਹੱਥ ਨਾ ਵਢਾ ਲਵੀਂ ਕਿਤੇ। ਬਾਬਾ ਧਿਆਨ ਨਾਲ ਕੰਮ ਕਰ ਲੈ, ਬਿਜਲੀ ਵੀ ਬਹੁਤ ਤੜਫਾਉਂਦੀ ਆ।
ਗਏ ਨੀਰ ਬਹਾਉਣ ਲਈ, ਹੁਣ ਵੱਖਰੇ ਹੋ ਗਏ।
ਬਾਬਾ ਕੱਲੀਆਂ ਫੂਕਾਂ ਨਾ ਮਾਰ, ਗੀਤ ਵੀ ਗਾ ਲਾ। ਕੰਮ ਕਾਰ ਕਰ ਲਾ, ਜੇ ਮਕਾਨ ਮਾਲਕ ਆ ਗਿਆ ਉਹਨੇ ਤੇਰੀ ਦਿਹਾੜੀ ਤੋੜ ਦੇਣੀ ਆ।
ਇੱਕੋ ਹੀ ਪਰਾਤ ਵਿੱਚ ਸੁੱਟ ਮੁੰਦੀਆਂ, ਖੇਡਣੀਆਂ ਤੇਰੇ ਨਾਲ ਖੇਲ ਗੋਰੀਏ।
ਉੱਤੇ ਚਾਹ ਗੈਂਗ ਵੀ ਕਹਿੰਦੀ ਹੋਣੀ ਸਾਡੀ ਵਾਰੀ ਆਊਗੀ ਬਸ। ਇਹ ਹਿਸਾਬ ਨਾਲ ਮੈਂ ਛੜਾ ਹੀ ਮਰਨਾ ਵਾ।
ਤੇਰੇ ਅੱਗੇ ਇੱਕੋ ਆ ਡਿਮਾਂਡ ਕੁੜੀਏ, ਤੇਰੇ ਅੱਗੇ ਇੱਕੋ ਆ ਡਿਮਾਂਡ,
ਸਾਡੇ ਤਾਂ ਸੁਪਨੇ ਹੀ ਰਹਿ ਜਾਣੇ ਲੱਗਦਾ। ਬਸ ਰੱਬਾ ਅਸੀਂ ਨਹੀਂ ਰਹਿਣਾ, ਹਿਸਾਬ ਕਰਦੇ।
ਇੱਕੋ ਆ ਡਿਮਾਂਡ ਕੁੜੀਏ, ਚੱਲ ਸਾਡੇ ਵੇੜਿਆਂ ਦਾ ਧੰਨ ਬਣ ਜਾ।
ਕੋਈ ਨਾ, ਇਕੱਠੇ ਕੁਰਕੁਰੇ ਲੈਣ ਜਾਇਆ ਕਰਨਗੇ। ਮਾਮਾ ਤੂੰ ਤਾਂ ਖੇਡ ਖੇਡ ਗਿਆ, ਸਾਡਾ ਕੀ ਆ? ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਆ, ਉਹਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.